ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਨਵੇਂ ਸਾਲ ਦੀ ਸ਼ੁਰੂਆਤ ਮੌਕੇ ਜਿੱਥੇ 31 ਦਸੰਬਰ ਤੋਂ ਹੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੀਆਂ, ਉੱਥੇ ਹੀ ਉਹਨਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਰੋਵਰ ਵਿੱਚ ਆਸਥਾ ਦੀ ਡੁਬਕੀ ਲਗਾ ਸੱਚਖੰਡ ਆ ਕੇ ਮੱਥਾ ਟੇਕਿਆ ਅਤੇ ਵਾਹਿਗੁਰੂ ਅੱਗੇ ਨਵੇਂ ਸਾਲ ਦੀ ਆਮਦ ਦੀ ਸ਼ੁਰੂਆਤ ਅਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਉੱਥੇ ਹੀ ਅੰਮ੍ਰਿਤਸਰ ਤੋਂ ਕਾਂਗਰਸ ਦੇ ਸੰਸਦ ਗੁਰਜੀਤ ਸਿੰਘ ਔਜਲਾ ਵੀ ਪਰਿਵਾਰ ਸਮੇਤ ਨਵੇਂ ਸਾਲ ਨੂੰ ਲੈ ਕੇ ਅੱਜ ਗੁਰੂ ਘਰ 'ਚ ਨਤਮਸਤਕ ਹੋਏ, ਪੰਜਾਬ ਦੀ ਤੇ ਦੇਸ਼ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆਈ ਸੰਗਤ ਨੇ ਕਿਹਾ ਕਿ ਨਵੇਂ ਸਾਲ ਦਾ ਸਵਾਗਤ ਕਲੱਬ ਜਾਂ ਕੋਈ ਪਾਰਟੀਆਂ ਮਨਾ ਕੇ ਨਹੀਂ ਕਰਦੇ, ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਗੁਰੂ ਮਹਾਰਾਜ ਜੀ ਅੱਗੇ ਨਤਮਸਤਕ ਹੋਏ ਹਾਂ, ਆਪਣੇ ਨਵੇਂ ਸਾਲ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਪਹੁੰਚੇ ਹਾਂ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਅਤੇ ਸੰਸਾਰ ਦੇ ਲੋਕਾਂ ਦੀ ਆਸਥਾ ਦਾ ਕੇਂਦਰ ਹੈ, ਜਿੱਥੇ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਅਤੇ ਜਦੋਂ ਵਾਹਿਗੁਰੂ ਸਾਡੇ ਤੇ ਮਿਹਰ ਭਰਿਆ ਹੱਥ ਰੱਖਦੇ ਨੇ ਤੇ ਜੀਵਨ ਦਾ ਹਰ ਦਿਨ ਚੜ੍ਹਦੀ ਕਲਾ ਵਾਲਾ ਹੁੰਦਾ ਹੈ। ਉੱਥੇ ਹੀ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਸ੍ਰੀ ਦਰਬਾਰ ਸਾਹਿਬ ਵਿਖੇ ਨਵੇਂ ਸਾਲ ਦਾ ਆਗਾਜ਼ ਕੀਤਾ ਗਿਆ। ਰਿਕਾਰਡ ਤੋੜ ਸੰਗਤਾਂ ਦਾ ਇਕੱਠ ਦੇਖਣ ਨੂੰ ਮਿਲਿਆ। ਦੇਖੋ ਰੂਹ ਨੂੰ ਸਕੂਨ ਦਿੰਦਾ ਇਹ ਮਨਮੋਹਕ ਦ੍ਰਿਸ਼। ਤੁਸੀਂ ਵੀ ਘਰ ਬੈਠ ਕੇ ਕਰੋ ਦਰਸ਼ਨ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਰ, ਕੀ ਨਾਮ ਹੈ ਆਪਕਾ, ਕਹਾਂ ਸੇ ਆਏ ਹੋ?
ਜੀ, ਮੈਂ ਫਿਰੋਜ਼ਪੁਰ ਤੋਂ ਆਇਆ, ਮੇਰਾ ਨਾਮ ਰਘੂ ਮਹਿਤਾ ਹੈ।
ਕਿਵੇਂ ਦਾ ਲੱਗਿਆ ਇੱਥੇ ਪਹੁੰਚ ਕੇ?
ਬਹੁਤ ਬਹੁਤ ਹੀ ਵਧੀਆ। ਨਵਾਂ ਸਾਲ ਦੀ ਸ਼ੁਰੂਆਤ ਗੁਰੂ ਘਰ ਦੇ ਵਿੱਚ ਬਹੁਤ ਹੀ ਵਧੀਆ ਹੋਈ।
ਇਸ ਤੋਂ ਪਹਿਲੇ ਵੀ ਇੱਦਾਂ ਦਰਬਾਰ ਸਾਹਿਬ ਮਨਾਇਆ ਨਵਾਂ ਸਾਲ?
ਨਹੀਂ, ਮੈਂ ਫਸਟ ਟਾਈਮ ਆਇਆ ਤੇ ਫਸਟ ਟਾਈਮ ਆਇਆ ਤੇ ਬਹੁਤ ਹੀ ਵਧੀਆ ਲੱਗਾ ਤੇ ਹੁਣ ਵਾਹਿਗੁਰੂ ਮਿਹਰ ਕਰੇ ਤੇ ਹਰ ਸਾਲ ਨਵੀਂ ਸ਼ੁਰੂਆਤ ਸਾਲ ਦੀ ਇੱਥੇ ਹੀ ਮੇਰੀ ਹੋਵੇ।
ਨਵਾਂ ਸਾਲ ਦਾ ਤਜਰਬਾ ਬਹੁਤ ਸੋਹਣਾ ਰਿਹਾ, ਜੈਕਾਰਿਆਂ ਨਾਲ ਨਵਾਂ ਸਾਲ ਮਨਾਇਆ ਗਿਆ।
ਹਾਂ, ਬਹੁਤ ਬਹੁਤ ਹੀ ਸੋਹਣਾ ਰਿਹਾ। ਸ਼ੁਕਰ ਹੈ ਦਾਤੇ ਦਾ ਜਿਹੜਾ ਮੈਨੂੰ ਨਵੇਂ ਸਾਲ ਦੀ ਸ਼ੁਰੂਆਤ ਇੱਥੇ ਗੁਰੂ ਘਰ ਦੇ ਸ਼ੁਰੂ ਕੀਤੀ ਹੈ। ਸ਼ੁਕਰ ਹੈ ਮਾਲਕ ਦਾ। ਮੈਂ ਕਹਿੰਦਾ ਹਰ ਸਾਲ ਮੇਰੀ ਨਵੇਂ ਸਾਲ ਦੀ ਸ਼ੁਰੂਆਤ ਇੱਥੇ ਹੀ ਹੋਵੇ।
ਕੀ ਨਾਮ ਹੈ ਆਪਕਾ?
नेहा नाम है मेरा।
ਕਿੱਥੋਂ ਆਏ ਹੋ?
दिल्ली से।
ਸੋ ਨਵਾਂ ਸਾਲ ਪਹਿਲੇ ਵੀ ਮਨਾਇਆ ਇੱਥੇ ਹਰਮੰਦਰ ਸਾਹਿਬ?
हाँ जी।
ਕਿਵੇਂ ਦਾ ਲੱਗ ਰਿਹਾ?
बस अच्छा लगा, ਚੰਗਾ लगा, बहुत बढ़िया लगा। बस मैं तो कहूँगी यहाँ पे यहीं की यहीं रह जाऊँ, कभी ना वापस जाऊँ यहाँ से। सुकून मिलता है यहाँ आके। बस इतना ही कहना चाहूँगी। बाकी मैं तो कहूँगी सब इस जगह आए तो सबको जन्नत नसीब हो, इससे बढ़कर और क्या कहूँ। सत श्री अकाल।